ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime. ਕਿਸਾਨੀ ਮੰਗਾਂ ਦੇ ਹੱਕ ਦੇ ਵਿੱਚ ਪਹਿਲਾਂ ਤੋਂ ਹੀ ਉਲੀਕੇ ਪ੍ਰੋਗਰਾਮ ਦੇ ਮੁਤਾਬਕ ਯੂਨੀਅਨ ਉਗਰਾਹਾਂ ਦੇ ਕਿਸਾਨ ਵੱਡੀ ਗਿਣਤੀ ਦੇ ਵਿੱਚ ਟਰੈਕਟਰ, ਟਰਾਲੀਆਂ ਤੇ ਹੋਰ ਸਾਜ਼ੋ ਸਮਾਨ ਨਾਲ 2 ਦਿਨਾਂ ਧਰਨਾ ਲਈ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਤੇ ਮਹਿਲਾ ਮੋਰਚਾ ਪੰਜਾਬ ਭਾਜਪਾ ਦੀ ਪ੍ਰਧਾਨ ਜੈ ਇੰਦਰ ਕੌਰ ਦੀ ਰਿਹਾਇਸ਼ ਮੋਤੀ ਮਹਿਲ ਪਟਿਆਲਾ ਦੇ ਬਾਹਰ ਧਰਨਾ ਦੇਣ ਲਈ ਪਹੁੰਚ ਚੁੱਕੇ ਹਨ। ਲੰਗਰ ਬਣਾਉਣ ਲਈ ਵੀ ਲੋੜੀਂਦੇ ਸਮਾਨ ਵੱਡੀ ਗਿਣਤੀ ਦੇ ਵਿੱਚ ਲਿਆਂਦਾ ਜਾ ਰਿਹਾ ਹੈ। police ਵੱਲੋਂ ਵੀ ਬੈਰੀਕੇਡਿੰਗ ਆਰੰਭ ਕਰ ਦਿੱਤੀ ਗਈ ਹੈ। ਪਟਿਆਲਾ ਤੋਂ Punjab TV Prime ਦੇ ਲਈ ਅੰਸ਼ੁਮਨ ਦੀ ਰਿਪੋਰਟ।
ਦੇ ਘਰ ਦੇ ਬਾਹਰ ਧਰਨਾ ਦੇ ਰਹੇ ਹੋ, ਕਿੰਨੇ ਦਿਨ ਦਾ ਧਰਨਾ ਔਰ ਪੰਜਾਬ 'ਚ ਕਿੱਥੇ ਕਿੱਥੇ ਧਰਨੇ ਲੱਗੂਗੇ?
ਇਹ ਅੱਜ ਦਾ ਜਿਹੜਾ ਧਰਨਾ ਜੀ, ਇਹ ਪੰਜਾਬ ਦੇ ਵਿੱਚ ਤਿੰਨ ਥਾਵਾਂ ਤੇ ਆ ਫਿਲਹਾਲ ਤਾਂ। ਸੁਨੀਲ ਜਾਖੜ, ਉਹ ਜਿਹੜਾ ਪ੍ਰਧਾਨ ਹੈ ਬੀਜੇਪੀ ਦਾ, ਤੇ ਕੇਵਲ ਢਿੱਲੋਂ ਬਰਨਾਲਾ ਤੇ ਪਟਿਆਲੇ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ, ਇਹਨਾਂ ਦੇ ਲਾਇਆ ਜਾਣਾ ਹੈ। ਇਹ 2 ਦਿਨ ਦਾ ਹਜੇ ਤਾਂ ਸ਼ੁਰੂਆਤ ਤਾਂ 2 ਦਿਨ ਦਾ ਪੱਕਾ, ਦਿਨ ਰਾਤ, ਰਾਤ ਨੂੰ ਵੀ ਅੱਜ ਇੱਥੇ ਹੀ ਰਹਿਣਾ ਅਸੀਂ। ਉਸ ਤੋਂ ਬਾਅਦ ਇਹ ਹੈ ਵੀ ਜੇ ਸੂਬੇ ਵੱਲੋਂ ਸਾਨੂੰ ਕੋਈ ਮੈਸੇਜ ਆਉਂਦਾ ਜਾਂ ਸਰਕਾਰ ਦਾ ਕੋਈ ਨਹੀਂ ਸਾਡੇ ਨਾਲ ਮਿਲਣ ਦਾ ਕੋਈ ਕਿਸੇ ਮੰਤਰੀ ਦਾ ਗੱਲਬਾਤ ਹੁੰਦੀ, ਤਾਂ ਅਸੀਂ ਇਸ ਨੂੰ ਲੰਮਾ ਵੀ ਕਰ ਸਕਦੇ ਹਾਂ।
ਪੰਜਾਬ 'ਚ ਟੋਲ ਪਲਾਜ਼ਾ ਵੀ?
ਪੰਜਾਬ ਦੇ ਵਿੱਚ ਅੱਜ 17 ਤੇ 18 ਵਾਸਤੇ 2 ਦਿਨਾਂ ਵਾਸਤੇ ਟੋਲ ਵੀ ਪਰਚੀ ਫ੍ਰੀ ਕੀਤੀ ਜਾਊਗੀ। ਇਹਦੇ 'ਚ ਉਗਰਾਹਾਂ ਦਾ ਬੜਾ ਵੱਡਾ ਰੋਲ ਹੋਣਾ ਹੈ ਤੇ ਬਾਕੀ ਹੋਰ ਜਥੇਬੰਦੀਆਂ ਦਾ ਵੀ ਸਹਿਯੋਗ ਨਾਲ ਹੈ।
ਮੌਸਮ ਦੇ ਹਿਸਾਬ ਨਾਲ 2 ਦਿਨ ਦੇ ਮੀਂਹ ਵੀ ਲਿਖਿਆ ਹੋਇਆ ਵਿੱਚ, ਕਿਸ ਤਰ੍ਹਾਂ ਦੇ ਤੁਹਾਡੇ ਪ੍ਰਬੰਧ?
ਉਹ ਤਾਂ ਜੀ ਦੇਖੋ, ਜੋ ਸਾਡੇ ਨਾਲ ਸਰਕਾਰਾਂ ਵਿਤਕਰਾ ਕਰਦੀਆਂ ਨੇ, ਜੇ ਪਰਮਾਤਮਾ ਨੇ ਵੀ ਕਰਨਾ ਹੋਣਾ, ਮੀਂਹ ਹਨੇਰੀ ਆਊਗੀ, ਉਹ ਵੀ ਅਸੀਂ ਝੱਲਾਂਗੇ, ਪਰ ਅਸੀਂ ਇੱਥੋਂ ਜਾਣ ਵਾਲੇ ਨਹੀਂ ਉੱਠ ਕੇ। ਜੇ ਮੀਂਹ ਨੂੰ ਦੇਖ ਕੇ ਅਸੀਂ ਭੱਜਾਂਗੇ, ਇਹ ਗੱਲ ਨਹੀਂ ਹੈ। ਮੀਂਹ ਆਵੇ, ਹਨੇਰੀ ਆਵੇ, ਤਾਂ ਇੱਥੇ ਜਿੰਨਾ ਸਾਡਾ ਟਾਈਮ ਦਾ ਟਾਰਗੇਟ ਰੱਖਿਆ, ਉਹਨੂੰ ਪੂਰਾ ਕਰਕੇ ਜਾਵਾਂਗੇ।
ਸ਼ਾਂਤੀਪੂਰਵਕ?
ਸ਼ਾਂਤੀਪੂਰਵਕ, ਬਿਲਕੁਲ ਸ਼ਾਂਤੀਪੂਰਵਕ ਹੋਊਗਾ। ਕੋਈ ਕਿਸੇ ਤਰ੍ਹਾਂ ਦੀ ਐਂਬੂਲੈਂਸ ਜਾਂ ਸਕੂਲ ਦੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਵਿਆਹ ਸ਼ਾਦੀ ਜਾਂ ਮਰਗਤ ਵਾਲੇ ਅਦਾਰੇ ਨੇ, ਉਹਨਾਂ ਨੂੰ ਅਸੀਂ ਜਾਣ ਦੀ ਵੀ ਖੁੱਲ੍ਹ ਦੇਵਾਂਗੇ। ਅਸੀਂ ਇਸ ਤਰ੍ਹਾਂ ਦਾ ਕੋਈ ਵਿਵਹਾਰ ਨਹੀਂ ਕਰਨਾ ਜਿਹੜਾ ਕੋਈ ਮਤਲਬ ਅਨਲੀਗਲ ਹੋਵੇ, ਗੈਰ ਮਨੁੱਖੀ ਹੋਵੇ।
ਠੀਕ।